Shambhu Border ਤੇ ਕਿਸਾਨਾਂ ਦਾ ਅੰਦੋਲਨ ਲਗਾਤਾਰ ਜਾਰੀ ਹੈ। ਗਰਾਊਂਡ ਰਿਪੋਰਟ ਦਿਖਾਉਂਦੇ ਹਾਂ ਕਿ ਕਿਸ ਤਰੀਕੇ ਦੇ ਨਾਲ ਅੰਦੋਲਨ ਚੱਲ ਰਿਹਾ ਹੈ ਔਰ ਕੀ ਮਾਹੌਲ ਹੈ ਕਿਸਾਨ ਅੰਦੋਲਨ ਦੇ ਵਿੱਚ। ਤਾਂ ਸ਼ਾਂਤੀ ਨਜ਼ਰ ਆ ਰਹੀ ਹੈ। ਤਾਂ ਦੂਰ ਸਟੇਜ ਲੱਗੀ ਹੋਈ ਹੈ, ਸਟੇਜ ਦੇਖੋਗੇ ਤੁਸੀਂ, ਸਟੇਜ ਲੱਗੀ ਹੋਈ ਹੈ ਸ਼ੰਭੂ ਬਾਰਡਰ ਦੇ ਨਜ਼ਦੀਕ, ਪਰਲੇ ਬੰਨੇ ਹਰਿਆਣਾ ਆ ਜਾਂਦਾ ਔਰ ਉਸੇ ਤਰੀਕੇ ਨਾਲ ਸੈਂਕੜੇ ਹਜ਼ਾਰਾਂ ਟਰੈਕਟਰ ਟਰਾਲੀਆਂ ਜੁੱਟੀਆਂ ਖੜੀਆਂ ਨੇ। ਸੈਂਕੜੇ ਹਜ਼ਾਰਾਂ ਟਰੈਕਟਰ ਟਰਾਲੀਆਂ ਜਿੱਦਾਂ ਪਹਿਲੇ ਦਿਨ ਲੱਗੀਆਂ ਖੜੀਆਂ ਸੀ ਉਸੇ ਤਰੀਕੇ ਦੇ ਨਾਲ, ਪਰ ਹੁਣ ਜਿਹੜਾ ਮੈਨੇਜ ਤਰੀਕੇ ਦੇ ਨਾਲ ਚੱਲ ਰਿਹਾ ਕੰਮ, ਕਿਉਂਕਿ ਮੈਨੇਜਮੈਂਟ ਦੇ ਹਿਸਾਬ ਦੇ ਨਾਲ ਇਹ ਹੁਣ ਸਾਰਾ ਸਿਸਟਮ ਚਲਾਇਆ ਜਾ ਰਿਹਾ, ਮੈਨੇਜਮੈਂਟ ਪੂਰੀ ਦੇਖ ਰਹੀ ਹੈ ਇਸ ਨੂੰ। ਤਾਂ ਪੰਜਾਬ ਤੇ ਹਰਿਆਣਾ ਦੀਆਂ ਜਥੇਬੰਦੀਆਂ ਇਕੱਠੀਆਂ ਹੋ ਕੇ ਇਹ ਅੰਦੋਲਨ ਲੜ ਰਹੀਆਂ ਨੇ, ਪਰ ਮੀਂਹ ਕਣੀ ਤੋਂ ਬਚਣ ਲਈ ਵੀ ਇੰਤਜ਼ਾਮ ਆਪੋ ਆਪਣੇ ਤਰੀਕੇ ਨਾਲ ਕਿਸਾਨਾਂ ਨੇ ਕੀਤੇ ਹੋਏ ਆ। ਤਾਂ ਇਧਰਲੇ ਬੰਨੇ ਹੁਣ ਤਰਪਾਲਾਂ ਉੱਪਰ ਪਾ ਦਿੱਤੀਆਂ ਗਈਆਂ ਕਿਉਂਕਿ ਮੌਸਮ ਖਰਾਬ ਹੋਣ ਵਾਲਾ, ਥੋੜੀ ਦੇਰ ਤੱਕ ਹੋ ਸਕਦਾ ਬਾਰਿਸ਼ ਵੀ ਆ ਜਾਏ, ਮੀਂਹ ਦਾ ਕਿਉਂਕਿ ਅਲਰਟ ਜਾਰੀ ਕੀਤਾ ਹੋਇਆ। ਪਰ ਇਹੋ ਜਿਹੇ ਮੌਸਮ ਦੇ ਵਿੱਚ ਵੀ ਕਿਸਾਨ ਡਟ ਕੇ ਬੈਠੇ ਆ। ਕਿਸਾਨ ਕਹਿੰਦੇ ਕਿ ਅਸੀਂ ਆਪਣੀਆਂ ਮੰਗਾਂ ਮਨਵਾ ਕੇ ਹੀ ਜਾਵਾਂਗੇ। ਤਾਂ ਇਧਰਲੇ ਬੰਨੇ ਵੀ ਬਾਪੂ ਹੁਣੀ ਲੱਗੇ ਹੋਏ ਆ। ਪਹਿਲਾਂ ਇੱਕ ਵਾਰ ਇਸ ਪਾਸੇ ਦੀ ਤਸਵੀਰ ਦਿਖਾ ਦਿਓ, ਦੂਰ ਤੱਕ ਦੂਰ ਤੱਕ ਦੇਖੋ ਕਿਵੇਂ ਇਸੇ ਤਰੀਕੇ ਦੇ ਨਾਲ ਝੰਡੇ ਝੂਲ ਰਹੇ ਨੇ, ਇਸੇ ਤਰੀਕੇ ਨਾਲ ਟਰੈਕਟਰ ਟਰਾਲੀਆਂ ਜੁਟੀਆਂ ਖੜੀਆਂ ਔਰ ਇਸੇ ਤਰੀਕੇ ਨਾਲ ਜਿਵੇਂ ਸ਼ੰਭੂ ਬਾਰਡਰ, ਸਿੰਘੂ ਬਾਰਡਰ ਤੇ ਉੱਪਰ ਟਿੱਕਰੀ ਬਾਰਡਰ ਤੇ ਗਾਜ਼ੀਪੁਰ ਬਾਰਡਰ ਤੇ ਲੰਗਰ ਦੇ ਇੰਤਜ਼ਾਮ ਸੀ, ਉਵੇਂ ਹੀ ਇੱਥੇ ਵੀ ਤੰਬੂ ਗੱਡ ਗੱਡ ਕੇ ਲੰਗਰ ਦੇ ਇੰਤਜ਼ਾਮ ਕਰ ਦਿੱਤੇ ਗਏ ਔਰ ਦੂਰ ਤੱਕ ਇਸੇ ਤਰੀਕੇ ਦੇ ਨਾਲ ਤਕਰੀਬਨ ਦੋ ਢਾਈ ਕਿਲੋਮੀਟਰ ਤੱਕ ਟਰੈਕਟਰ ਟਰਾਲੀਆਂ ਜੁਟੀਆਂ ਖੜੀਆਂ। ਔਰ ਇਧਰਲੇ ਬੰਨੇ ਦੀ ਤਸਵੀਰ ਦਿਖਾਉਂਦੇ ਹੁਣ ਮੀਂਹ ਕਣੀ ਤੋਂ ਬਚਣ ਵਾਸਤੇ ਬਾਪੂ ਹੁਣਾਂ ਨੇ ਇੰਤਜ਼ਾਮ ਕਰਨਾ ਸ਼ੁਰੂ ਕਰਤਾ। ਇੱਧਰ ਵਾਂਸ ਪਏ ਸੀ, ਵਾਂਸ ਲਿਆ ਕੇ ਇੰਤਜ਼ਾਮ ਕਰਨਾ ਸ਼ੁਰੂ ਕੀਤਾ। ਗੱਲਬਾਤ ਵੀ ਕਰਦੇ ਹਾਂ। ਬਾਪੂ ਜੀ, ਕੀ ਹਾਲ ਹੈ? ਠੀਕ ਹੋ?
ਠੀਕ ਹੈ ਜੀ, ਚੜ੍ਹਦੀ ਕਲਾ।
ਕੀ ਇੰਤਜ਼ਾਮ ਕਰਨ ਦੀ ਤਿਆਰੀ ਹੈ ਹੁਣ?
ਆ ਜਥੇਦਾਰ ਸਾਡਾ ਜੀ, ਇਹਦੇ ਨਾਲ ਗੱਲ ਕਰੋ।
ਜਥੇਦਾਰ ਸਾਹਿਬ ਨਾਲ ਗੱਲ ਕਰੀਏ। ਜਥੇਦਾਰ ਸਾਹਿਬ, ਕੀ ਤਿਆਰੀ ਕੀਤੀ ਜਾ ਰਹੀ ਹੈ ਅੱਜ ਮੀਂਹ ਕਣੀ ਤੋਂ ਬਚਣ ਵਾਸਤੇ ਕਰ ਰਹੇ ਹੋ ਪ੍ਰਬੰਧ?
ਮੀਂਹ ਕਣੀ ਤੋਂ, ਧੁੱਪ ਤੋਂ, ਮੀਂਹ ਕਣੀ ਤੋਂ ਬਚਣ ਵਾਸਤੇ, ਧੁੱਪ ਤੋਂ ਬਚਣ ਵਾਸਤੇ ਤੇ ਆਪਣਾ ਪ੍ਰਬੰਧ ਕਰਨ ਡਏ ਆ, ਰਹਿਣ ਬਣਾਉਣਾ ਟਰਾਲੀ ਖੋਲ੍ਹਣਾ।
ਧੁੱਪ ਵਾਸਤੇ, ਧੁੱਪ ਤੋਂ ਬਚਣ ਵਾਸਤੇ ਟਰਾਲੀਆਂ ਸਾਡੇ ਕੋਲ ਨੇ, ਸਾਹਮਣੇ ਸਾਡੀਆਂ ਟਰਾਲੀਆਂ ਟਰਾਲੀਆਂ ਸਾਡੇ ਸਾਹਮਣੇ ਨੇ।
ਹਾਂਜੀ
ਇੱਥੇ ਹਵਾ ਰਹੇ, ਮਤਲਬ ਕਿ ਗਰਮੀ ਦਾ ਮੌਸਮ ਆਉਣ ਡਿਆ ਗਾੜੀ, ਬਹਿਣ ਵਾਸਤੇ ਥਾਂ ਬਣਾਉਣ।
ਅੱਛਾ, ਗਰਮੀ ਦਾ ਮੌਸਮ ਆ ਰਿਹਾ, ਗਰਮੀ ਬਹੁਤ ਤੇਜ਼ ਪੈਣੀ ਸ਼ੁਰੂ ਵੀ ਹੋ ਗਈ ਹੈ ਔਰ ਉਹਦੇ ਤੋਂ ਬਚਾਅ ਕਰਨ ਵਾਸਤੇ ਇੱਥੇ ਤੰਬੂ ਬਣਾ ਰਹੇ ਹੋ?
ਹਾਂ, ਤੰਬੂ ਬਣਾ ਰਹੇ ਤਰਪਾਲਾਂ।
ਇੱਕ ਜੀ ਪ- ਪੱਕੇ ਮੋਰਚੇ ਲਗਾ ਰਹੇ ਆ। ਜੇ ਸਰਕਾਰ ਢੀਠ ਹੈ ਤਾਂ ਅਸੀਂ ਮਹਾਂ ਢੀਠ ਹਾਂ ਜੀ।
ਅੱਛਾ,
ਹਾਂ, ਤੇ ਅੱਗੇ ਵੀ ਅਸੀਂ ਤੇਰਾਂ ਮਹੀਨੇ ਸੰਘਰਸ਼ ਲੜਿਆ ਸੀ ਤੇ ਸ਼ਾਂਤਮਈ ਬੈਠੇ ਸੀ, ਹੁਣ ਵੀ ਸ਼ਾਂਤਮਈ ਬਵਾਂਗੇ। ਜਿੰਨਾ ਚਿਰ ਸਰਕਾਰ ਦੀ ਮਨਸ਼ਾ ਹੈ, ਅਸੀਂ ਪੂਰੀ ਕਰਕੇ ਤੇ ਫਿਰ ਉੱਠਾਂਗੇ ਜੀ। ਹਾਂਜੀ, ਬਾਕੀ ਦੇਖੋ ਜੀ, ਮੌਸਮ ਤਬਦੀਲ ਹੋ ਰਿਹਾ ਜਿਸ ਤਰ੍ਹਾਂ, ਤੇ ਕਿਉਂਕਿ ਸਾਡੇ ਦਸ ਦਸ ਦਿਨ ਬਾਅਦ ਜਿਹੜੇ ਆ ਇਹ ਟਰਮ ਜਿਹੜੀ ਆ ਆ ਰਹੀ ਆ।
ਮੰਗਾ ਮਨਾ ਕੇ
ਅਸੀਂ ਕਹਿੰਦੇ ਹਾਂ ਕਿ ਆਉਣ ਵਾਲੇ ਟਾਈਮ ਹੋ ਸਕਦਾ ਸਾਡੇ ਬਜ਼ੁਰਗ ਹੋਣ ਜਾਂ ਮਾਤਾਵਾਂ ਭੈਣਾਂ ਆ ਸਕਦੀਆਂ ਨੇ ਸਾਡੀਆਂ, ਕਿਉਂਕਿ ਸੀਜ਼ਨ ਆ ਰਿਹਾ ਸਾਡਾ ਕਣਕ ਦਾ। ਇਸ ਵਾਸਤੇ ਅਸੀਂ ਆਪਣਾ ਅਰੇਂਜਮੈਂਟ ਪੱਕਾ ਕਰ ਰਹੇ ਹਾਂ ਜੀ ਉਹਨਾਂ ਦੇ ਵਾਸਤੇ। ਹਾਂਜੀ।
ਠੀਕ ਹੈ, ਤਾਂ ਇਹ ਅਰੇਂਜਮੈਂਟ ਕੀਤਾ ਜਾ ਰਿਹਾ। ਇਧਰਲੇ ਬੰਨੇ ਵੀ ਲੰਗਰ ਚੱਲ ਰਿਹਾ ਔਰ ਇਸ ਪਾਸੇ ਵੀ, ਤਾਂ ਦੋਵੇਂ ਪਾਸੇ ਇਸੇ ਤਰੀਕੇ ਦੇ ਨਾਲ ਮਾਹੌਲ ਹੈ। ਸ਼ੰਭੂ ਬਾਰਡਰ ਤੋਂ ਅਸੀਂ ਇਹ ਤਸਵੀਰ ਤੁਹਾਨੂੰ ਗਰਾਊਂਡ ਰਿਪੋਰਟ ਦਿਖਾ ਰਹੇ ਹਾਂ। ਟਰੈਕਟਰ ਟਰਾਲੀਆਂ ਜੁੱਟੀਆਂ ਖੜੀਆਂ ਹਜ਼ਾਰਾਂ ਦੀ ਗਿਣਤੀ ਦੇ ਵਿੱਚ। ਪਹਿਲੇ ਦਿਨ ਜਿਵੇਂ ਟਰੈਕਟਰ ਟਰਾਲੀਆਂ ਆਈਆਂ ਸੀ, ਉਸੇ ਤਰੀਕੇ ਦੇ ਨਾਲ ਟਰੈਕਟਰ ਟਰਾਲੀਆਂ ਹੁਣ ਵੀ ਇੱਥੇ ਖੜੀਆਂ ਨੇ ਆਣ ਕੇ। ਸੜਕ ਦਾ ਇਹ ਇਸ ਇਧਰਲਾ ਪਾਸਾ ਜਿਹੜਾ, ਇਸ ਪਾਸੇ ਵੀ ਔਰ ਸੜਕ ਦੇ ਦੂਜੇ ਪਾਸੇ ਵੀ। ਤਾਂ ਲੰਗਰ ਇਸੇ ਤਰੀਕੇ ਨਾਲ ਦੂਰ ਤੱਕ ਐਂ ਚੱਲ ਰਿਹਾ। ਇੱਧਰ ਬਾਈ ਹੁਣਾਂ ਨੇ ਲੰਗਰ ਲਾਇਆ ਹੋਇਆ, ਪਿੰਡ ਜੰਗਪੁਰਾ ਮੋਹਾਲੀ ਵਾਲਿਆਂ ਨੇ ਲੰਗਰ ਲਾਇਆ ਹੋਇਆ ਇਸ ਪਾਸੇ ਔਰ ਅਗਲੇ ਪਾਸੇ ਵੀ ਚੱਲ ਕੇ ਦਿਖਾਉਂਦੇ ਆ, ਲਗਾਤਾਰ ਦੂਰ ਤੱਕ ਦਿਖਾਉਂਦੇ ਆ ਕਿ ਮਾਹੌਲ ਕੀ ਹੈ ਸ਼ੰਭੂ ਬਾਰਡਰ ਦੇ ਉੱਪਰ। ਤਾਂ ਕਿਸਾਨ ਪੂਰੀ ਤਿਆਰੀ ਕਰਕੇ ਆਏ ਸੀ ਔਰ ਰਾਸ਼ਨ ਪਾਣੀ ਦਾ ਪ੍ਰਬੰਧ ਆਪਦਾ ਪੂਰਾ ਕਰਕੇ ਆਏ ਸੀ। ਆ ਬਾਈ ਹੁਣਾਂ ਨੇ ਲੰਗਰ ਪਟਿਆਲਾ ਤੋਂ ਨੇ, ਪਿੰਡ ਸੰਜਰਪੁਰ, ਇਹਨਾਂ ਦੇ ਵੱਲੋਂ ਇੱਥੇ ਲੰਗਰ ਲਾਇਆ ਹੋਇਆ, ਪੂਰਾ ਇੰਤਜ਼ਾਮ ਉਹੀ ਸਿੰਘੂ ਬਾਰਡਰ ਵਾਲਾ, ਟਿੱਕਰੀ ਬਾਰਡਰ ਵਾਲਾ ਹੀ ਮਾਹੌਲ ਇੱਥੇ ਨਜ਼ਰ ਆ ਰਿਹਾ। ਔਰ ਉੱਥੇ ਹੀ ਫਰੀਜ਼ਰ ਵੀ ਲਿਆਂਦਾ ਹੋਇਆ ਇਹਨਾਂ ਨੇ ਤਾਂ ਕਿ ਅੱਗੇ ਗਰਮੀ ਆ ਰਹੀ ਹੈ ਔਰ ਦੁੱਧ ਜਾਂ ਪਾਣੀ ਇਹ ਕੁਛ ਰੱਖਣਾ ਹੋਵੇ ਫਰੀਜ਼ਰ ਦੇ ਵਿੱਚ ਤਾਂ ਇੱਧਰਲੇ ਬੰਨੇ ਇੱਧਰ ਵੀ ਇੱਕ ਫਰੀਜ਼ਰ ਪਿਆ ਔਰ ਆਹ ਇੰਤਜ਼ਾਮ ਇਸ ਪਾਸੇ ਆ। ਟਰਾਲੀਆਂ ਦੇ ਵਿੱਚ ਬੈਠੇ ਆ ਕਿਸਾਨ ਡਟ ਕੇ। ਤਾਂ ਇਹ ਮਾਹੌਲ ਹੈ Shambhu Border ਦਾ, ਸੜਕ ਦੇ ਦੋਨੇ ਬੰਨੇ ਡਟ ਕੇ ਖੜੇ ਨੇ ਕਿਸਾਨ, ਡਟ ਕੇ ਬੈਠੇ ਨੇ। ਤਰਪਾਲਾਂ ਜ਼ਰੂਰ ਪਾ ਦਿੱਤੀਆਂ ਗਈਆਂ, ਹੁਣ ਤਰਪਾਲਾਂ ਹੋਰ ਮੋਟੀਆਂ ਪਾ ਦਿੱਤੀਆਂ ਗਈਆਂ, ਮਜ਼ਬੂਤ ਪਾ ਦਿੱਤੀਆਂ ਗਈਆਂ ਤਾਂ ਕਿ ਮੀਂਹ ਕਣੀ, ਜੇ ਮੀਂਹ ਦਾ ਕੋਈ ਮੌਸਮ ਬਣਦਾ ਤਾਂ ਫਿਰ ਜਿਵੇਂ ਹੁਣ ਉੱਪਰ ਵੀ ਅਸਮਾਨ ਇੱਕ ਵਾਰ ਦਿਖਾ ਦਿਓ, ਬੱਦਲਵਾਈ ਬਹੁਤ ਜ਼ਬਰਦਸਤ ਹੋਈ ਹੋਈ ਹੈ ਔਰ ਬਹੁਤ ਤੇਜ਼ ਮੀਂਹ ਆਉਣ ਦੀ ਸੰਭਾਵਨਾ ਵੀ ਬਣੀ ਹੋਈ ਹੈ, ਪਰ ਇਸੇ ਨੂੰ ਦੇਖਦਿਆਂ ਹੋਇਆਂ ਇੰਤਜ਼ਾਮ ਜਿਹੜੇ ਆ ਉਹ ਪੱਕੇ ਕੀਤੇ। ਹੋਰ ਬਾਪੂ ਜੀ ਠੀਕ ਠਾਕ ਹੋ?
ਹਾਂ ਜੀ, ਠੀਕ ਠਾਕ।
ਕਦੋਂ ਦੇ ਆਏ ਹੋਏ ਹੋ?
ਅਸੀਂ ਆਏ ਹਾਂ, ਦੋ ਤਿੰਨ ਦਿਨ ਹੋਇਆ।
ਦੋ ਤਿੰਨ। ਕਿੱਥੋਂ ਆਏ ਹੋ?
ਗੁਰਦਾਸਪੁਰੋਂ।
ਗੁਰਦਾਸਪੁਰ।
ਹਾਂਜੀ।
ਅਦਲਾ ਬਦਲੀ ਹੁੰਦੀ ਰਹਿੰਦੀ ਬੰਦਿਆਂ ਦੀ ਹੈ।
ਹਾਂਜੀ, ਅਦਲਾ ਬਦਲੀ ਹੁੰਦੀ ਰਹਿੰਦੀ ਹੈ। ਹਾਂਜੀ।
ਔਰ ਆਹ ਦੇਖੋ, ਸਲੈਂਸਰ ਦੇ ਵਿੱਚ ਪਾਣੀ ਨਾ ਪਵੇ ਇਹਦੇ ਕਰਕੇ ਬੋਤਲ ਜਿਹੜੀ ਆ ਉਹ ਕੱਟ ਕੇ ਉੱਪਰ ਚੜਾ ਦਿੱਤੀ ਹੈ। ਤੁਸੀਂ, ਤੁਹਾਨੂੰ ਕਿੰਨੇ ਦਿਨ ਹੋ ਗਏ, ਤੁਸੀਂ ਕਿੱਥੋਂ ਆਏ ਹੋ ਜੀ?
ਅਸੀਂ ਗੁਰਦਾਸਪੁਰ ਤੋਂ ਜੀ।
ਤੁਸੀਂ ਵੀ ਦੋ ਤਿੰਨ ਦਿਨ ਪਹਿਲਾਂ ਆਏ ਹੋ?
ਨਹੀਂ, ਅਸੀਂ ਤੇਰਾਂ ਫਰਵਰੀ ਦੇ ਆਏ ਹਾਂ, ਉਸ ਤੋਂ ਬਾਅਦ ਚੱਲ ਗਏ ਸੀ ਪਿੰਡ ਤੇ ਫਿਰ ਆਪਾਂ ਦਸ ਦਸ ਦਿਨ ਦੀ ਡਿਊਟੀ ਲੱਗਦੀ ਹੈ।
ਕੀ ਮਾਹੌਲ ਨਜ਼ਰ ਆ ਰਿਹਾ?
ਮਾਹੌਲ ਚੜ੍ਹਦੀ ਕਲਾ ਦੇ ਵਿੱਚ ਹੈ ਜੀ। ਮੋਰਚਾ ਬੇਸ਼ੱਕ ਲੰਮਾ ਚੱਲੂਗਾ, ਪਰ ਆਪਾਂ ਜਿੰਨਾ ਚਿਰ ਮੋਰਚਾ ਜਿੱਤਦੇ ਨਹੀਂ, ਉਨਾ ਚਿਰ ਆਪਾਂ ਜਾਂਦੇ ਨਹੀਂ।
ਤੁਸੀਂ ਵੀ ਗੁਰਦਾਸਪੁਰ ਤੋਂ ਆਏ ਹੋ?
ਬਿਲਕੁਲ ਜੀ, ਗੁਰਦਾਸਪੁਰ ਤੋਂ। ਚੜ੍ਹਦੀ ਕਲਾ ਇੱਥੇ ਅਸੀਂ ਜਦੋਂ ਤੱਕ ਮੈਂ ਡਟੇ ਰਵਾਂਗੇ ਇੱਥੇ, ਕੋਈ ਗੱਲ ਹੀ ਨਹੀਂ। ਤੇ ਬਾਕੀ ਕੋਈ ਗੱਲ ਨਹੀਂ ਜੇ ਅਸੀਂ ਪੂਰੇ ਜਿਹੜਾ ਤਿਆਰੀਆਂ ਨਾਲ ਆਏ ਹਾਂ ਇੱਥੇ। ਇੱਥੇ ਹਰ ਇੱਕ ਟਰਾਲੀ 'ਚ, ਤੰਬੂ 'ਚ ਜਾ ਕੇ ਵੇਖੋ, ਲੋਕੀ ਪੂਰੇ ਐ ਚੈਨ ਨਾਲ ਬੈਠੇ ਨੇ ਉੱਥੇ, ਮੋਰਚੇ ਦੇ ਵਿੱਚ ਡਟੇ ਨੇ। ਕੋਈ ਗੱਲ ਹੀ ਨਹੀਂ, ਅਸੀਂ ਜੇ ਉਹ ਤਿਆਰੀਆਂ 'ਚ ਨਾ, ਅਸੀਂ ਵੀ ਤਿਆਰੀਆਂ 'ਚ ਆ ਪੂਰੇ। ਹਾਂ,
ਆਪਾਂ ਪਿੰਡਾਂ ਦੇ ਵਿੱਚ ਬੀਜੇਪੀ ਸਰਕਾਰ ਦਾ ਵਿਰੋਧ ਵੀ ਕਰਾਂਗੇ। ਜੇ ਪਿੰਡਾਂ ਦੇ ਵਿੱਚ ਸਾਡੇ ਕੋਲ ਵੋਟਾਂ ਮੰਗਣਗੇ, ਜੋ ਵਰਤਾਓ ਸਾਡੇ ਨਾਲ ਇੱਥੇ ਕੀਤਾ ਗਿਆ।
ਗੁਰਦਾਸਪੁਰ, ਗੁਰਦਾਸਪੁਰ ਤੋਂ ਨਾ ਤੁਸੀਂ? ਪਿਛਲੀ ਵਾਰ ਸਨੀ ਦਿਓਲ ਜਿੱਤ ਗਏ ਸੀ ਉੱਥੋਂ।
ਮੈਂ ਕਹਿੰਦਾ ਜੀ ਐਤਕੀ ਜਿੱਤ ਕੇ ਵਿਖਾਣ ਜੇ ਕਿਤੇ ਇਹਨਾਂ 'ਚ ਹੈਗਾ ਤਾਂ।
ਟਿਕਟ ਕੱਟਤੀ ਪਰ ਉਹਨਾਂ ਦੀ।
ਹਾਂਜੀ, ਉਹ ਇਸੇ ਕਰਕੇ ਟਿਕੱਟੀ ਹੈ ਕਿਉਂਕਿ ਆਪਣਾ ਜਥੇਬੰਦੀਆਂ ਦਾ ਵੀ ਵਿਰੋਧ ਆ, ਲੋਕਾਂ ਦਾ ਵੀ ਵਿਰੋਧ ਆ, ਵੀ ਜਦੋਂ ਇੱਕ ਜਿੱਤ ਕੇ ਬੰਦਾ ਇੱਥੇ ਸਾਨੂੰ ਸ਼ਕਲ ਹੀ ਨਾ ਵਿਖਾਵੇ ਤੇ ਫਿਰ ਦੂਸਰੀ ਵਾਰੀ ਵੋਟਾਂ ਪਾਉਣ ਦਾ ਤਾਂ ਮਤਲਬ ਕੋਈ ਨਹੀਂ ਬਣਦਾ ਨਾ, ਇਸ ਕਰਕੇ। ਹਾਂਜੀ,
ਠੀਕ ਹੈ, ਧੰਨਵਾਦ। ਤਾਂ ਇਹ ਕਹਿੰਦੇ ਕਿ ਬੀਜੇਪੀ ਦਾ ਇਸ ਵਾਰ ਅਸੀਂ ਵਿਰੋਧ ਕਰਾਂਗੇ, ਗੁਰਦਾਸਪੁਰ ਤੋਂ ਸੀਗੇ। ਤਾਂ ਇਹੀ ਮਾਹੌਲ ਲਗਾਤਾਰ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਅੱਗੇ ਇੱਕ ਗੱਡੀ ਆ ਰਹੀ ਹੈ, ਸ਼ਾਇਦ ਦੁੱਧ ਦਿੱਤਾ ਜਾ ਰਿਹਾ, ਦੁੱਧ ਸਪਲਾਈ ਕੀਤਾ ਜਾ ਰਿਹਾ ਜਾਂ ਕੋਈ ਸਬਜ਼ੀਆਂ ਜਾਂ ਕੋਈ ਹੋਰ ਰਸਦ ਹੋਊਗੀ। ਤਾਂ ਪਿੱਛੇ ਇਸ ਜੀਪ ਦੇ ਪਿੱਛੇ ਪਾਈ ਹੋਈ ਆ ਟਰਾਲੀ ਔਰ ਬਾਈ ਹੁਣਾਂ ਨਾਲ ਗੱਲ ਵੀ ਕਰਦੇ ਆ ਕੀ ਕਹਿੰਦੇ ਨੇ। ਸਤਿ ਸ਼੍ਰੀ ਅਕਾਲ ਜੀ, ਠੀਕ ਠਾਕ ਹੋ? ਕੀ ਲੈ ਕੇ ਆਏ ਹੋ?
ਦੁੱਧ ਲੈ ਕੇ ਆਏ ਜੀ।
ਦੁੱਧ ਦੁੱਧ ਦੀ ਸੇਵਾ ਚੱਲ ਰਹੀ ਹੈ?
ਹਾਂ ਜੀ ਹਾਂ।
ਕਿੱਥੋਂ ਆਏ ਹੋ ਤੁਸੀਂ?
ਲੰਗ ਪਿੰਡ ਤੋਂ।
ਪਟਿਆਲਾ ਜ਼ਿਲ੍ਹਾ, ਪਿੰਡ ਲੰਗ।
ਪਟਿਆਲੇ ਤੋਂ। ਠੀਕ ਹੈ, ਧੰਨਵਾਦ। ਤਾਂ ਬਾਈ ਹੁਣੀ ਦੁੱਧ ਦੀ ਸੇਵਾ ਕਰ ਰਹੇ ਨੇ ਔਰ ਦੁੱਧ ਲੈ ਕੇ ਆਏ ਹੋ ਬਾਈ?
ਹਾਂਜੀ ਹਾਂਜੀ।
ਦੁੱਧ ਲੈ ਕੇ ਆਏ ਆ, ਡਰਮ ਭਰੇ ਹੋਏ ਆ ਵੱਡੇ ਵਾਲੇ ਔਰ ਦੁੱਧ ਦੀ ਸੇਵਾ ਇਹਨਾਂ ਦੇ ਵੱਲੋਂ ਕੀਤੀ ਜਾ ਰਹੀ ਹੈ। ਵੱਡੇ ਵੱਡੇ ਡਰਮ ਭਰ ਕੇ ਲੈ ਕੇ ਆਏ ਔਰ ਬਾਲਟੀਆਂ ਭਰ ਭਰ ਕੇ ਦੁੱਧ ਵਰਤਾਇਆ ਜਾ ਰਿਹਾ ਅੱਗੇ ਦੂਰ ਤੱਕ ਇਸੇ ਤਰੀਕੇ ਦੇ ਨਾਲ। ਤਾਂ ਟਰੈਕਟਰ ਟਰਾਲੀਆਂ ਲੈ ਕੇ ਕਿਸਾਨ ਡਟਿਆ ਬੈਠਾ, ਮੋਰਚਾ ਕਹਿੰਦੇ ਪੂਰੀ ਚੜ੍ਹਦੀ ਕਲਾ ਦੇ ਵਿੱਚ ਆ ਔਰ ਆਪੋ ਆਪਣਾ ਇੰਤਜ਼ਾਮ ਕਿਸਾਨਾਂ ਨੇ ਕੀਤਾ ਹੋਇਆ। ਇਹ ਪਤਾ ਕਿਸਾਨਾਂ ਨੂੰ ਕਿ ਅੰਦੋਲਨ ਤਾਂ ਲੰਬਾ ਚੱਲਣਾ ਔਰ ਉੱਥੇ ਹੀ ਹੁਣ ਦੇਖਣਾ ਹੋਊਗਾ ਕਿ ਕਦੋਂ ਇਹਨਾਂ ਦੇ ਮਸਲਿਆਂ ਦਾ ਹੱਲ ਹੁੰਦਾ ਤੇ ਕਦੋਂ ਕਿਸਾਨ ਆਪੋ ਆਪਣੇ ਘਰਾਂ ਨੂੰ ਜਾਂਦੇ ਆ, ਕਿਉਂਕਿ ਹੁਣ ਕਣਕਾਂ ਦੀ ਵਾਢੀ ਦਾ ਸਮਾਂ ਵੀ ਆਉਣ ਵਾਲਾ ਔਰ ਉਦੋਂ ਫਿਰ ਕਹਿੰਦੇ ਕਿ ਸ਼ਿਫਟਾਂ ਚੇਂਜ ਹੋਣਗੀਆਂ, ਹੋਰ ਬੰਦੇ ਆਉਣਗੇ ਜਾਂ ਜਿਨ੍ਹਾਂ ਨੇ ਕੰਮ ਕਰਨਾ ਉਹ ਘਰ ਜਾਣਗੇ, ਬਾਕੀ ਦੇ ਹੋਰ ਕੁਝ ਲੋਕ ਇੱਥੇ ਆ ਜਾਣਗੇ, ਪਰ ਕਹਿੰਦੇ ਡਿਊਟੀਆਂ ਨਿਭਾਈਆਂ ਜਾਣਗੀਆਂ ਔਰ ਮੋਰਚੇ ਪੱਕੇ ਤੌਰ ਤੇ ਗੱਡ ਦਿੱਤੇ ਗਏ ਆ। ਨਾਲ ਹੀ ਕਿਸਾਨ ਕਹਿੰਦੇ ਜਦੋਂ ਤੱਕ ਮੋਰਚਾ ਫਤਿਹ ਨਹੀਂ ਹੋ ਜਾਂਦਾ, ਜਦੋਂ ਤੱਕ ਸਾਡੀਆਂ ਮੰਗਾਂ ਨਹੀਂ ਮੰਨ ਲੈਂਦੀ ਸਰਕਾਰ, ਉਦੋਂ ਤੱਕ ਅਸੀਂ ਘਰ ਨਹੀਂ ਮੁੜਾਂਗੇ। ਕੈਮਰਾ ਪਰਸਨ ਵਤਨ ਦੇ ਨਾਲ Vikram Singh, pro Punjab T V, Shambhu barrier.